ਪਿੰਡ ਹੁੰਦੇ ਸੀ ਭਾਜੀ ਤੇ ਜਾਂਦੇ ਸੀ ਪੈਲੀਆਂ 'ਚ, ਚੱਲ ਮਾਣ ਜਿਹਾ ਹੁੰਦਾ ਸੀ ਵੀ ਸਾਡੇ ਨਾਂ ਵਾ ਪੈਲੀ।
ਨਾ ਨਾ, ਆਹ ਗੱਲ ਨਾ ਕਰੋ ਵੀ ਜ਼ਮੀਨ ਉਹਦੇ ਨਾਂ ਕਰਵਾ ਦਈਏ।
ਇਹ ਨਾ ਹੋਵੇ ਕਿ ਜਿੱਦਾਂ ਤਾਇਆ ਇਹਦਾ ਹਮਦਰਦ ਬਣਿਆ ਨਾ, ਸਭ ਕੁਝ ਪਰਦੇ ਨਾਲ ਹੀ ਇਹਦੇ ਨਾਂ ਲਵਾ ਦੇ। ਹਾਂ ਬੂਟੇ, ਮੈਂ ਕਿਹਾ ਲਵਲੀ ਤੁਰ ਪਿਆ ਬੰਬੀ ਤੋਂ, ਇੱਥੇ ਹੀ ਘੇਰ ਲੈ ਇਹਨੂੰ ਰਾਹ 'ਚ ਹੀ।
ਰੌਲਾ ਪਿੰਡ 'ਚ ਵਾਹਵਾ ਹੀ ਪੈ ਗਿਆ ਵਾ ਵੀ ਘਰ ਜਵਾਈ ਆ ਗਿਆ। ਜੇ ਹੁਣ ਬੂਟਾ ਟੱਕਰਿਆ ਉਦਣ, ਉਹਨੇ ਵੀ ਗੱਲਾਂ ਬਾਤਾਂ ਕੀਤੀਆਂ ਕਿ ਇੱਧਰ ਪਾਣੀ ਨਹੀਂ ਪੈਣਾ ਚਾਹੀਦਾ। ਗੱਲ ਤੇ ਉਹਦੀ ਠੀਕ ਹੀ ਉੱਦਾਂ, ਮੈਨੂੰ ਇੱਥੇ ਭਜਾਉਣ ਦੀ ਕੋਸ਼ਿਸ਼ ਕਰਨ ਡਿਆ ਉਹ। ਤੇ ਜੇ ਜੋਬਨ ਬਾਰੇ ਸੋਚੀਏ ਤਾਂ ਜੋਬਨ ਵੀ ਗੱਲਾਂ ਗੱਲਾਂ 'ਚ ਮੈਨੂੰ ਸਮਝਾਉਂਦਾ ਵਾ ਵੀ ਇੱਥੋਂ ਚੱਲ ਜੇ। ਪਰ ਇੱਕ ਗੱਲ ਦਾ ਪਤਾ ਨਹੀਂ ਆ ਵੀ ਜਿਹੜੀ ਪੈਲੀ ਆ ਇਹਨਾਂ ਦੀ, ਉਹ ਕਿਹਦੇ ਨਾਮ ਆ? ਡੈਡੀ ਦੇ ਨਾਮ ਆ ਜਾਂ ਮੰਮੀ ਦੇ ਨਾਮ ਆ ਕਿ ਜਾਂ ਇਹਨਾਂ ਕੁੜੀਆਂ ਦੇ ਨਾਮ ਆ? ਇਹ ਗੱਲ ਦਾ ਨਹੀਂ ਪਤਾ। ਐਦਾਂ ਨਾ ਕਰਾਂ, ਰੁਪਿੰਦਰ ਨੂੰ ਆਵਾਜ਼ ਮਾਰ ਕੇ ਪੁੱਛਣਾ ਵਾ ਭਲਾ ਵੀ ਪੈਲੀ ਜਿਹੜੀ ਆ ਤੁਹਾਡੀ, ਉਹ ਕਿਹਦੇ ਨਾਮ ਆ? ਪਤਾ ਤੇ ਲੱਗੇ। ਜੇ ਤੇ ਰੁਪਿੰਦਰ ਦੇ ਨਾਂ ਹੋਈ, ਉੱਧਰੋਂ ਤੇ ਮੈਂ ਨਾਂ ਲਵਾ ਹੀ ਲੈਣੀ। ਜੇ ਪੈਲੀ ਰੁਪਿੰਦਰ ਹੋਣਾਂ ਦੇ ਨਾਂ ਨਾ ਹੋਈ, ਤੇ ਜੇ ਮੇਰੀਆਂ ਗੱਲਾਂ 'ਚ ਇਹ ਨਾ ਆਏ, ਤੇ ਜਿਹੜੇ ਹਥਿਆਰ ਮੈਂ ਪਿੰਡ 'ਚ ਲਾਉਂਦਾ ਰਿਹਾ ਨਾ, ਫਿਰ ਉਹ ਵਰਤਣੇ ਪੈਣੇ ਆ। ਪੁੱਛਣਾ ਭਲਾ ਆਵਾਜ਼ ਮਾਰ ਕੇ, ਕਹਿੰਦੀ ਕੀ ਆ ਭਲਾ। ਰੁਪਿੰਦਰ, ਓਏ ਆ ਗੱਲ ਸੁਣੀ ਆਣ ਕੇ।
ਆ ਗਈ ਜੇ। ਕੀ ਗੱਲ, ਆਵਾਜ਼ਾਂ ਦੇਣ ਦੇ ਸੀ?
ਉਹ ਆਵਾਜ਼ ਮੈਂ ਕੀ ਦੇਣੀ ਸੀ, ਗੱਲ ਹੀ ਪੁੱਛਣੀ ਸੀ ਇੱਕ ਤੈਨੂੰ ਮੈਂ।
ਕਿਹੜੀ ਗੱਲ ਪੁੱਛਣੀ ਸੀ, ਦੱਸੋ?
ਉਹ ਮੈਂ ਜਿੱਦਣ ਦਾ ਇੱਥੇ ਆਇਆ ਵਾਂ ਨਾ, ਲੋਕੀ ਐਵੇਂ ਗੱਲਾਂ ਬਾਤਾਂ ਜਿਹੀਆਂ ਕਰਦੇ ਆ।
ਆਹੋ। ਗੱਲਾਂ ਬਾਤਾਂ ਕਰਦੇ ਆ? ਕਿਹੜੀਆਂ ਗੱਲਾਂ ਕਰਦੇ ਆ?
ਉਹ ਲੋਕਾਂ ਦਾ ਇਰਾਦਾ ਇਹ ਆ ਵੀ ਇਹ ਇੱਥੋਂ ਚੱਲ ਜੇ, ਠੀਕ ਆ ਨਾ? ਮੈਂ ਕਿਹੜਾ ਨਿਆਣਾ ਵਾਂ, ਪਤਾ ਤੇ ਮੈਨੂੰ ਲੱਗ ਹੀ ਜਾਂਦਾ ਵਾ।
ਹੈ ਤੇ ਸਹੀ ਆ, ਕਹਿੰਦਾ ਕੌਣ ਵਾ ਇਹ ਤੇ ਦੱਸੋ, ਨਾਂ ਤੇ ਲਓ, ਕੌਣ ਕਹਿੰਦੇ ਆ ਵਾ?
ਉਹ ਬਗਾਨੇ ਥੋੜੇ ਕਹਿੰਦੇ ਹੁੰਦੇ ਆ ਰੁਪਿੰਦਰ, ਜਿਹੜੇ ਲਾਗੋਂ ਸ਼ਰੀਕ ਹੁੰਦੇ ਆ ਨਾ, ਉਹੋ ਹੀ ਕਹਿੰਦੇ ਆ। ਠੀਕ ਆ, ਤੇ ਨਾਲੇ ਮੈਨੂੰ ਗੱਲ ਦੱਸ, ਜਿਹੜੀ ਤੁਹਾਡੀ ਪੈਲੀ ਆ, ਇਹ ਕਿਹਦੇ ਨਾਮ ਆ?
ਹਾਂਜੀ। ਪੈਲੀ ਤੇ ਡੈਡੀ ਦੇ ਨਾਮ ਆ।
ਅੱਛਾ ਅੱਛਾ।
ਹਾਂਜੀ।
ਉਹ ਮੈਂ ਤਾਂ ਕਰਕੇ ਪੁੱਛਣ ਡਿਆ ਸੀ, ਮੈਂ ਚੱਲ ਡੈਡੀ ਦੇ ਨਾਂ ਤੋਂ ਹਟਾ ਕੇ ਨਾ ਤੇ ਆਪਣੇ ਨਾਂ ਲਾ ਲਓ। ਅੱਧੀ ਸੰਦੀਪ ਆਪਣੇ ਨਾਂ ਲਾ ਲੇ ਤੇ ਅੱਧੀ ਤੂੰ ਲਾ ਲਾ।
ਉਹ ਚਲੋ ਹੈ ਤੇ ਸਹੀ ਆ, ਕੋਈ ਨਹੀਂ, ਹੋ ਜਾਊਗੀ ਨਾ, ਐਵੇਂ ਇੱਕੋ ਗੱਲ ਕਰੀ ਜਾਂਦੇ ਆ। ਮੈਨੂੰ ਇਹ ਦੱਸੋ ਤੁਸੀਂ ਵੀ ਤੁਸੀਂ ਇੱਥੇ ਰਹਿ ਕੇ ਖੁਸ਼ ਵੀ ਹੈਗੇ ਆ ਨਾ? ਕਿਸੇ ਗੱਲ ਦੀ ਮੁਸ਼ਕਲ ਤੇ ਨਹੀਂ ਹੈਗੀ ਤੁਹਾਨੂੰ?
ਉਹ ਮੁਸ਼ਕਲ ਤੇ ਕਿਸੇ ਗੱਲ ਦੀ ਨਹੀਂ ਗਾ। ਮੈਂ ਤਾਂ ਕਰਕੇ ਕਹਿਣ ਡਿਆ ਵੀ ਚੱਲ ਤੁਹਾਡੇ ਨਾਂ ਹੋਊਗੀ ਨਾ ਤੇ ਵਧੀਆ ਹੋ ਜਾਊਗਾ, ਕੱਲ੍ਹ ਨੂੰ ਖਰਚਾ ਘੱਟ ਲੱਗਣਾ ਵਾ।
ਮੈਂ ਗੱਲ ਤੁਹਾਨੂੰ ਕਿਹੜੀ ਪੁੱਛਣ ਦੀ ਆ, ਮੈਂ ਇਹ ਕਹਿਣ ਦੀ ਆ ਵੀ ਕੋਈ ਮੁਸ਼ਕਲ ਤੇ ਨਹੀਂ ਹੈ ਘਰ ਦੇ ਵਿੱਚ?
ਉਹ ਨਹੀਂ।
ਚਾਹੇ ਕੋਈ ਕਹਿੰਦਾ ਤਾਂ ਨਹੀਂ ਕੁਛ?
ਉਹ ਕਹਿੰਦੇ ਤੇ ਬੜੇ ਜਣੇ ਆ, ਪਰ ਮੈਂ ਨਾਂ ਨਹੀਂ ਗਾ ਲੈਣਾ, ਐਵੇਂ ਤੁਹਾਡੀ ਲੜਾਈ ਹੋਊਗੀ ਮੁੜ ਕੇ।
ਦੱਸ, ਤੁਸੀਂ ਦੱਸੋ ਤਾਂ ਸਹੀ, ਕੌਣ ਕਹਿੰਦਾ ਵਾ ਇੰਨੀ ਗੱਲ? ਸਾਨੂੰ ਵੀ ਪਤਾ ਲੱਗੇ ਨਾ।
ਕੋਈ ਨਹੀਂ ਕਹਿੰਦਾ ਇੰਨੀ ਗੱਲ।
ਆਪੇ ਡੈਡੀ ਜੀ ਪੁੱਛਣਗੇ।
ਮੈਨੂੰ ਕੋਈ ਮੁਸ਼ਕਲ ਹੈ ਨਹੀਂ ਇੱਥੇ, ਠੀਕ ਆ ਨਾ? ਮੈਂ ਤੇ ਪੈਲੀ ਵੱਲੋਂ ਤੈਨੂੰ ਕਹਿਣ ਡਿਆ ਵਾਂ।
ਤੁਸੀਂ ਫਿਰ ਕਿਉਂ ਇਦਾਂ ਦੀਆਂ ਗੱਲਾਂ ਡਏ ਆ ਕਰਨ? ਜਿੱਥੇ ਤੱਕ ਮੈਨੂੰ ਲੱਗਣ ਡਿਆ ਵਾ ਨਾ।
ਓਹੋ, ਤੂੰ ਮੰਮੀ ਨਾਲ ਸਲਾਹ ਤੇ ਕਰਕੇ ਵੇਖੀਂ, ਹੋ ਸਕਦਾ ਡੈਡੀ ਮੰਨ ਹੀ ਜਾਣ, ਤੁਹਾਡੇ ਨਾਂ ਕਰ ਦੇਣ ਪੈਲੀ।
ਚਲੋ ਠੀਕ ਆ, ਕੋਈ ਨਹੀਂ, ਵੇਹਨੇ ਆ। ਬਾਕੀ ਚਾਹ ਪਾਣੀ ਪੀਣਾ ਕੁਛ?
ਚਾਹ ਹੈਗੀ ਆ, ਘੁੱਟ ਤੇ ਲੈ ਵਾ।
ਚਲੋ ਠੀਕ ਆ।
ਮੇਰੀ ਗੱਲ ਸੁਣੋ, ਮੈਂ ਥੱਲੇ ਉਡੀਕਣ ਡਈ ਤੁਹਾਨੂੰ, ਤੁਸੀਂ ਚੁੱਪ ਕਰਕੇ ਇੱਥੇ ਖਲੋਤੇ ਜੇ, ਕੀ ਸੋਚਣ ਡਏ ਜੇ?
ਰਮਨ, ਥੱਲੇ ਨਾ ਮੇਰਾ ਦਿਲ ਨਹੀਂ ਸੀ ਲੱਗਣ ਡਿਆ ਤੇ ਮੈਂ ਤਾਂ ਉੱਤੇ ਆ ਗਿਆ।
ਨਹੀਂ ਨਹੀਂ, ਤੁਹਾਡਾ ਮੂੰਹ ਵੇਖ ਕੇ ਮੈਨੂੰ ਲੱਗਣ ਡਿਆ ਵਾ ਕੋਈ ਨਾ ਕੋਈ ਗੱਲ ਤੇ ਹੈਗੀ ਆ ਜਿਹੜੀ ਦਿਲ 'ਚ ਵਾ, ਕਰ ਦੋ ਗੱਲ।
ਜੇ ਸੱਚ ਪੁੱਛਦੀ ਆ ਨਾ ਤੇ ਸੁਣ ਫਿਰ ਮੇਰੀ ਗੱਲ। ਜਦੋਂ ਦਾ ਲਵਲੀ ਪਿੰਡੋਂ ਆਇਆ ਵਾ ਨਾ, ਭਾਵੇਂ ਮੈਂ ਉਹਦੀ ਸਾਰੀ ਵਾਕਫੀ ਕਰਾ ਵੀ ਦਿੱਤੀ ਆ, ਫੇਰ ਵੀ ਰਮਨ ਇਕੱਲਾ ਹੀ ਮਹਿਸੂਸ ਕਰਦਾ ਵਾ। ਕਦੀ ਬੰਬੀ ਤੇ ਚਲ ਜਾਂਦਾ ਵਾ, ਕਦੀ ਘਰ ਆ ਜਾਂਦਾ ਵਾ। ਤੇ ਮੇਰਾ ਤਾਂ ਇਰਾਦਾ ਇੱਕ ਬਣ ਡਿਆ ਵਾ, ਇਦਾਂ ਨਾ ਕਰੀਏ, ਥੋੜੀ ਬਹੁਤੀ ਜ਼ਮੀਨ ਆ ਉਹਦੇ ਨਾਂ ਲਾ ਛੱਡੀਏ।
ਨਾ ਨਾ, ਆਹ ਗੱਲ ਨਾ ਕਰੋ ਵੀ ਜ਼ਮੀਨ ਉਹਦੇ ਨਾਂ ਕਰਵਾ ਦਈਏ।
ਰਮਨ, ਅੱਜ ਨਹੀਂ ਤੇ ਕੱਲ ਨੂੰ ਤੇ ਕਰਨੀ ਪੈਣੀ ਆ।
ਕੋਈ ਗੱਲ ਨਹੀਂ, ਜਦੋਂ ਟਾਈਮ ਆਊਗਾ ਨਾ ਕਰ ਦਾਂਗੇ। ਮੈਨੂੰ ਇਹ ਆ ਵੀ ਕੋਈ ਧੀ ਪੁੱਤ ਹੋਊਗਾ ਨਾ, ਫਿਰ ਉਹਦੇ ਨਾਂ ਕਰਾਂਗੇ। ਜੇ ਉਹਦੇ ਨਾਂ ਕੀਤੀ, ਉਹ ਵੀ ਤਾਂ ਜ਼ਮੀਨ ਇਹਨਾਂ ਦੀ ਹੋਣੀ ਆ, ਉਹ ਕਿਹੜੀ ਕਿਤੇ ਚੱਲ ਚੱਲੀ ਆ।
ਓਏ ਉਹ ਤਾਂ ਤੇਰੀ ਮੈਂ ਗੱਲ ਮੰਨਦਾ ਵਾਂ, ਮੈਨੂੰ ਇਹ ਆ ਵੀ ਜ਼ਮੀਨ ਇਹਦੇ ਨਾਂ ਕੀਤੀ ਹੋਊਗੀ ਨਾ, ਤੇ ਚੱਲ ਉਹਨੂੰ ਵੀ ਪਤਾ ਹੋਊਗਾ ਵੀ ਮੇਰੇ ਬਾਰੇ ਕੋਈ ਨਾ ਕੋਈ ਸੋਚਦੇ ਆ।
ਤੇ ਕੋਈ ਨਹੀਂ, ਸੋਚਣਾ ਹੀ ਆ, ਸਭ ਕੁਝ ਇਹਨਾਂ ਦਾ ਹੀ ਆ, ਅਸੀਂ ਕਿਹੜਾ ਹਿੱਕ ਤੇ ਰੱਖ ਕੇ ਲੈ ਜਾਣਾ ਵਾ। ਜਰਾ ਕੁ ਹੌਸਲਾ ਕਰੋ, ਕੋਈ ਗੱਲ ਨਹੀਂ, ਧੀਆਂ ਪੁੱਤਾਂ ਦੇ ਨਾਂ ਕਰਵਾਵਾਂਗੇ, ਅਗਲੇ ਵੀ ਯਾਦ ਕਰਨਗੇ ਵੀ ਸਾਡੇ ਨਾਨੇ ਨਾਨੀ ਨੇ ਸਾਨੂੰ ਕੋਈ ਚੀਜ਼ ਦਿੱਤੀ ਸੀਗੀ।
ਮੈਨੂੰ ਇਹ ਵੀ ਥੋੜੀ ਬਹੁਤੀ ਜ਼ਮੀਨ ਇਹਦੇ ਨਾਂ ਲਾਈ ਹੁੰਦੀ ਨਾ, ਮੁੜ ਕੇ ਅਸੀਂ ਸੰਦੀਪ ਦਾ ਵਿਆਹ ਕਰਨਾ ਵਾ ਤੇ ਭੱਜ ਭੱਜ ਕੇ ਕੰਮ ਕਰਦਾ ਫਿਰੂਗਾ। ਤੇ ਨਾਲੇ ਮੈਨੂੰ ਇਹ ਦੱਸ, ਤੈਨੂੰ ਕੀ ਅਖਿਆਈ ਆ?
ਮੈਨੂੰ ਅਖਿਆਈ ਕੋਈ ਨਹੀਂ ਗੀ। ਆ ਨਾ ਆਸਿਓਂ ਪਾਸਿਓਂ ਗੱਲਾਂ ਸੁਣੀ ਦੀਆਂ ਵਾ, ਗੱਲਾਂ ਸੁਣ ਕੇ ਤਾਂ ਡਰ ਹੀ ਲੱਗਦਾ ਵਾ ਸਮੇਂ ਤੋਂ ਵੀ ਪਤਾ ਨਹੀਂ ਗਾੜੀ ਨਾ ਕਿੱਦਾਂ ਦਾ ਸਮਾਂ ਆ ਜਾਣਾ ਵਾ। ਆਪਣੀ ਜਾਇਦਾਦ ਆਪਣੇ ਹੱਥ ਵਿੱਚ ਹੋਊ ਨਾ ਤੇ ਰੋਟੀ ਪਾਣੀ ਦੇਣਗੇ, ਤੇ ਨਾਲੇ ਸਭ ਕੁਝ ਇਹਨਾਂ ਦਾ ਵਾ। ਹਾਂ ਨਾ ਗੱਲਾਂ ਕਰੀ ਜਾਇਆ ਕਰੋ, ਆਪਣੀਆਂ ਹੀ ਮਰਜ਼ੀਆਂ ਕਰਦੇ ਹੁੰਦੇ ਜੇ ਤੁਸੀਂ।
ਰਮਨ ਨੂੰ ਪਤਾ ਨਹੀਂ ਕੀ ਹੋ ਗਿਆ ਵਾ, ਇਹਨੂੰ ਹੁਣ ਮੈਂ ਕਿੱਦਾਂ ਸਮਝਾਵਾਂ ਵੀ ਮੁੰਡਾ ਰਾਤ ਦਿਨ ਵਿਚਾਰਾ ਮੇਰੇ ਨਾਲ ਹੀ ਭੱਜਾ ਫਿਰਨ ਡਿਆ ਵਾ, ਡੈਡੀ ਜੀ ਡੈਡੀ ਕਰਦਾ ਫਿਰਦਾ। ਉਹਨੂੰ ਵੀ ਗਾੜੀ ਕੁਝ ਦਿਖੂਗਾ ਤੇ ਤਾਂ ਹੀ ਉਹ ਇੱਥੇ ਰਹੂਗਾ, ਤੇ ਜੇ ਅਸੀਂ ਦਿੱਤਾ ਕੱਖ ਨਾ ਤੇ ਉਹਨੇ ਕੀ ਰਹਿਣਾ ਫਿਰ? ਉਹਨੇ ਤੇ ਆਪੇ ਪਿੰਡ ਹੀ ਜਾਣਾ ਫਿਰ।
ਐਡੀ ਸ਼ਦੈਣ ਕੁੜੀ ਮੇਰੇ ਨਾਲ ਵਿਆਹਤੀ ਆ ਨਾ ਇਹਨਾਂ ਨੇ। ਮੈਂ ਗੱਲ ਹੋਰ ਕਿਸੇ ਪਾਸੇ ਖੜਨਾ ਵਾ, ਉਹ ਹੋਰ ਹੀ ਕਿਸੇ ਪਾਸੇ ਲੈ ਜਾਂਦੀ ਆ। ਦੱਸ, ਮੇਰੇ ਵੀ ਪੱਲੇ ਕੁਛ ਹੋਊਗਾ ਤੇ ਫੇਰ ਹੀ ਰਹਿਣ ਦਾ ਫਾਇਦਾ ਵਾ ਇੱਥੇ। ਮੈਂ ਲੋਕਾਂ ਕੋਲ ਛਿੱਤਰ ਖਾਣੇ ਆ ਦੱਸ? ਮੈਨੂੰ ਗਾੜੀਓਂ ਕਹਿੰਦੀ ਆ ਵੀ ਇਹ ਤੁਹਾਡਾ ਸਰ ਜੂਗਾ ਇਹ। ਦੱਸ, ਦਿਮਾਗ ਹੀ ਖਰਾਬ ਹੋਇਆ ਨਾ ਇਹਦਾ। ਉਹ ਸਾਰ ਵੀ ਲਵਾਂਗੇ, ਕੁਛ ਨਾ ਕੁਛ ਮੇਰੇ ਨਾਂ ਕਰਾਉਣ ਤੇ ਫੇਰ ਹੀ ਆ। ਅਜੇ ਤੇ ਲੋਕਾਂ ਦੀਆਂ ਗੱਲਾਂ ਸੁਣਨ ਨੂੰ ਮਿਲਣ ਡੀਆਂ ਵਾ, ਕਦੀ ਕੋਈ ਆ ਜਾਂਦਾ ਵਾ, ਕਦੀ ਕੋਈ ਆ ਜਾਂਦਾ ਵਾ। ਉਹ ਦੁੱਕੀ ਦਾ ਬੰਦਾ ਨਹੀਂ ਸੀ ਉਦਣ, ਇਹ ਮੇਰੀ ਨੀਵੀਂ ਪੈਲੀ 'ਚ ਪਾਣੀ ਨਹੀਂ ਜਾਣਾ ਚਾਹੀਦਾ। ਦੱਸ, ਹੱਦ ਹੋ ਗਈ ਆ।
ਬੱਲੇ, ਪ੍ਰਾਹੁਣਾ ਬੈਠਾ ਇੱਥੇ। ਚੱਲ ਘੜੀ ਪ੍ਰਾਹੁਣੇ ਨਾਲ ਗੱਪਾਂ ਮਾਰਨੇ ਆਂ। ਓ ਬੱਲੇ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਲਵਲੀ, ਇੱਥੇ ਬੈਠੇ ਹੋ?
ਹੋਰ ਸੁਣਾਓ, ਠੀਕ ਠਾਕ?
ਹਾਂ, ਵਧੀਆ ਵਧੀਆ।
ਬਹਿ ਜਾਓ, ਬਹਿ ਜਾਓ।
ਹੋਰ?
ਹਾਂਜੀ, ਠੀਕ ਠਾਕ, ਵਧੀਆ। ਤੁਸੀਂ ਸੁਣਾਓ?
ਠੀਕ ਆ। ਇੱਥੇ ਬੈਠਾ?
ਓਏ ਉਦਾਂ ਹੀ ਰੋਟੀ ਪਾਣੀ ਖਾਧਾ ਸੀ ਤੇ ਮੈਂ ਚੱਲ ਫੇਰਾ ਮਾਰ ਆਉਂਦੇ ਆ ਬੰਬੀ ਤੇ।
ਚਲੋ ਵਧੀਆ ਆ।
ਹਾਂਜੀ।
ਬਾਹਰ ਅੰਦਰ ਫਿਰਨਾ ਤੁਰਨਾ ਚਾਹੀਦਾ।
ਹਾਂਜੀ, ਹਾਂਜੀ।
ਤੇ ਕਿੱਦਾਂ ਪਿੰਡ, ਠੀਕ ਠਾਕ?
ਹਾਂਜੀ, ਠੀਕ ਠਾਕ, ਸਾਰੇ ਵਧੀਆ। ਤੁਸੀਂ ਸੁਣਾਓ?
ਮੰਮੀ ਡੈਡੀ ਦਾ ਆਂਦਾ ਫੋਨ?
ਹਾਂਜੀ, ਆਉਂਦਾ ਰਹਿੰਦਾ ਵਾ।
ਚਲੋ।
ਉਹ ਵੀ ਕਹਿਣ ਡੇ ਸੀ ਫੇਰਾ ਮਾਰ ਜਾਣਾ ਸੀ।
ਠੀਕ ਆ।
ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆਉਂਦੇ ਆ ਕਿਸੇ ਦਿਨ।
ਚਲੋ।
ਹਾਂਜੀ।
ਮੈਂ ਵੀ ਲਵਲੀ ਆਇਆ ਸੀ ਸ਼ਹਿਰੋਂ। ਮੈਂ ਕਿਹਾ ਚਲ ਪੈਲੀ ਵੱਲ ਫੇਰਾ ਮਾਰ ਆਉਣਾ।
ਚਲੋ ਵਧੀਆ ਗੱਲ ਆ।
ਤੇ ਮੈਂ ਉੱਥੋਂ ਵੇਖਿਆ ਤੇਰੇ ਵੱਲ।
ਠੀਕ ਆ।
ਮੈਂ ਚੱਲ ਪ੍ਰਾਹੁਣੇ ਨੂੰ ਮਿਲ ਲੈਨੇ ਆਂ।
ਠੀਕ ਆ, ਠੀਕ ਆ।
ਆਹੋ।
ਮੁਖਤਿਆਰ ਦੀ ਤੇ ਇੱਕ ਗੱਲ ਆ ਡੈਡੀ ਦੇ ਨਾਲ, ਇਹਦੇ ਕੰਨਾਂ 'ਚ ਕੋਈ ਗੱਲ ਪਾਵਾਂ, ਹੋ ਸਕਦਾ ਡੈਡੀ ਤੱਕ ਪਹੁੰਚ ਹੀ ਜਾਵੇ।
ਲਵਲੀ, ਕਿੱਥੇ ਗੁਆਚ ਗਿਆ?
ਕੁਛ ਨਹੀਂ ਭਾਜੀ, ਉਦਾਂ ਹੀ ਬਸ।
ਕੀ ਗੱਲ, ਢਿੱਲਾ ਜਿਹਾ ਲੱਗਣ ਡਿਆ, ਕੋਈ ਗੱਲਬਾਤ ਆ?
ਢਿੱਲਾ ਜਿਹਾ ਭਾਜੀ ਕੀ ਲੱਗਣਾ।
ਹਾਂ।
ਪਿੰਡ ਹੁੰਦੇ ਸੀ ਭਾਜੀ ਤੇ ਜਾਂਦੇ ਸੀ ਪੈਲੀਆਂ 'ਚ, ਚੱਲ ਮਾਣ ਜਿਹਾ ਹੁੰਦਾ ਸੀ ਵੀ ਸਾਡੇ ਨਾਂ ਵਾ ਪੈਲੀ, ਵੀ ਆਪਣੀ ਪੈਲੀ 'ਚ ਫਿਰਨ ਡੇ ਆ। ਹੁਣ ਇੱਥੇ ਆਣ ਕੇ ਨਾ, ਨਾ ਤੇ ਮੇਰੇ ਮਨ 'ਚ ਵਾ ਕੁਛ, ਨਾ ਡੈਡੀ ਦੇ ਮਨ 'ਚ ਵਾ ਕੁਛ, ਪਰ ਲੋਕੀ ਗੱਲਾਂ ਕਰਦੇ ਆ ਵੀ ਹੈ ਤੇ ਘਰ ਜਵਾਈ ਆ ਨਾ, ਇਹਨੇ ਸਭ ਕੁਝ ਇੱਥੋਂ ਲੈ ਜਾਣਾ ਵਾ ਜਾਂ ਛੱਡ ਜਾਣਾ ਵਾ, ਤਰ੍ਹਾਂ ਤਰ੍ਹਾਂ ਦੀਆਂ ਲੋਕੀ ਗੱਲਾਂ ਕਰਦੇ ਆ। ਫੇਰ ਵੀ ਘਰਦਿਆਂ ਦੇ ਮਨ 'ਚ ਤੇ ਆਉਂਦਾ ਹੀ ਆ ਨਾ। ਪਿੰਡ ਹੁਣ ਹੈ ਤੇ ਸਾਡੀ ਮਾਲਕੀ ਸੀ ਨਾ, ਇੱਥੇ ਲੋਕੀ ਹੁਣ ਗੱਲਾਂ ਕਰਨੋਂ ਹਟਦੇ ਨਹੀਂ ਆ। ਹੈ ਤੇ ਮੈਂ ਘਰ ਜਵਾਈ ਆ ਨਾ।
ਓ ਲਵਲੀ, ਕਿਉਂ ਇਦਾਂ ਦੀਆਂ ਗੱਲਾਂ ਸੋਚਣ ਡਿਆ? ਉਹ ਕਈ ਵਾਰੀ ਨਾ ਘਰ ਜਵਾਈ ਜਿਹੜੇ ਹੁੰਦੇ ਆ ਨਾ, ਉਹ ਆਪਣੇ ਸਕੇ ਪੁੱਤਾਂ ਨਾਲੋਂ ਵੱਧ ਕਰਕੇ ਦੱਸਦੇ ਆ। ਤੇ ਹਾਂ ਗੱਲ ਤੂੰ ਹੁਣ ਸੋਚ ਲਈ ਆ ਤੇ ਗਾੜੀ ਤੋਂ ਨਾ ਸੋਚੀਂ। ਆ ਇੰਨਾ ਕੁਝ ਜਿਹੜਾ ਹੈਗਾ ਵਾ ਤੁਹਾਡੇ ਡੈਡੀ ਨੇ ਬਣਾਇਆ, ਇਹ ਕਿਹਦੇ ਵਾਸਤੇ ਆ? ਤੁਹਾਡੇ ਵਾਸਤੇ ਹੀ ਆ। ਤੇ ਇਹੋ ਜਿਹੀ ਗੱਲ ਨਾ ਸੋਚਿਆ ਕਰ ਮਨ 'ਚ।
ਓ ਭਾਜੀ, ਮੈਂ ਤਾਂ ਨੀਗਾ ਸੋਚਦਾ, ਪਰ ਲੋਕਾਂ ਦੀਆਂ ਜਦੋਂ ਗੱਲਾਂ ਸੁਣਨ ਨੂੰ ਮਿਲਦੀਆਂ ਵਾ ਨਾ, ਫੇਰ ਮਨ 'ਚ ਆਉਂਦਾ ਵਾ ਵੀ ਸਾਡੇ ਨਾਂ ਤੇ ਹੈ ਨਹੀਂ ਨਾ ਕੁਛ ਵੀ।
ਉਹ ਲੋਕਾਂ ਦੀਆਂ ਗੱਲਾਂ ਦੀ ਪਰਵਾਹ ਨਾ ਕਰਿਆ ਕਰ ਲਵਲੀ। ਡੈਡੀ ਤੁਹਾਡਾ ਨਾ ਤੁਹਾਡੀਆਂ ਸਿਫਤਾਂ ਕਰਦਾ ਨਹੀਂ ਥੱਕਦਾ।
ਉਦੋਂ ਮੈਨੂੰ ਮਿਲਿਆ ਸੀ ਨਾ, ਤੇ ਬੜੀਆਂ ਸਿਫਤਾਂ ਕਰਦਾ ਸੀ ਤੇਰੀਆਂ, ਤੇ ਤੂੰ ਆਹ ਜੀ ਗੱਲ ਨਾ ਸੋਚਿਆ ਕਰ ਮਨ ਦੇ ਵਿੱਚ।
ਹਾਂਜੀ। ਉਹ ਮੈਂ ਤੇ ਹੁਣ ਜੋਬਨ ਨੂੰ ਵੀ ਕੋਈ ਕੰਮ ਨਹੀਂ ਕਹਿੰਦਾ, ਸਾਰੇ ਕੰਮ ਹੀ ਭਾਜੀ ਲਈ ਫਿਰਨਾ ਵਾ।
ਠੀਕ ਹੈ।
ਮੈਂ ਕਿਤੇ ਇਹਨਾਂ ਦੇ ਮਨ 'ਚ ਨਾ ਆਵੇ ਵੀ ਘਰੇ ਵਿਹਲਾ ਬਹਿ ਕੇ ਖਾਣ ਡਿਆ ਵਾ।
ਉਹ ਨਹੀਂ ਨਹੀਂ, ਇਹੋ ਜਿਹੀ ਗੱਲ ਕੋਈ ਨਹੀਂ ਸੋਚਦਾ। ਚਲੋ ਤੁਹਾਡੇ ਆਉਣ ਤੋਂ ਪਹਿਲੇ ਜੋਬਨ ਨੇ ਹੀ ਬੜਾ ਕੰਮ ਕੀਤਾ ਆ।
ਹਾਂਜੀ ਹਾਂਜੀ।
ਉਹਨੇ ਵੀ ਨਾ ਇਹਨਾਂ ਨੂੰ ਲੋੜ ਨਹੀਂ ਮਹਿਸੂਸ ਹੋਣ ਦਿੱਤੀ।
ਨਹੀਂ, ਕੰਮ ਤੇ ਹੁਣ ਵੀ ਬਥੇਰਾ ਕਰਦਾ ਵਾ।
ਹਾਂ।
ਪਰ ਆਪ ਹੀ ਉਹਨੂੰ ਨਹੀਂ ਆ ਕਹੀਦਾ।
ਠੀਕ ਹੈ।
ਵੀ ਚੱਲ ਇਹ ਨਾ ਸੋਚੇ ਵੀ ਇਹ ਹੁਣ ਆਣ ਕੇ ਬੈਠਾ ਵਾ ਇੱਥੇ ਤੇ ਕੰਮ ਕੋਈ ਕਰਦਾ ਨਹੀਂ ਆ। ਭਾਜੀ ਭਾਵੇਂ ਅੱਜ ਮੇਰੇ ਨਾਂ ਕੁਛ ਵੀ ਨਹੀਂ ਆ ਇੱਥੋਂ, ਪਰ ਮੈਂ ਇੱਥੇ ਸਿਰ ਦੇ ਕੇ ਰੱਖਣਾ ਵਾ। ਰੁਪਿੰਦਰ ਮਨ 'ਚ ਇਹ ਨਾ ਸੋਚੇ ਵੀ ਮੇਰਾ ਸਾਥ ਨਹੀਂ ਦਿੱਤਾ।
ਦੇਖ ਲਓ ਵੀ ਕਿੱਡਾ ਵੱਡਾ ਦਿਲ ਆ ਮੁੰਡੇ ਦਾ, ਆਪਣਾ ਘਰ ਪਰਿਵਾਰ ਪੈਲੀ ਬੰਨਾ ਛੱਡ ਕੇ ਨਾ ਸਾਰਾ ਕੁਝ ਇੱਥੇ ਘਰ ਜਵਾਈ ਬਣ ਕੇ ਰਹਿਣ ਡਿਆ ਤੇ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਨਿਭਾਉਣ ਡਿਆ ਮੁੰਡਾ। ਬੜਾ ਵਧੀਆ ਮੁੰਡਾ ਮਿਲਿਆ। ਇਹੋ ਜਿਹੇ ਘਰ ਜਵਾਈ ਮੈਂ ਕਹਿੰਦਾ ਸਾਰਿਆਂ ਨੂੰ ਰੱਬ ਦੇਵੇ। ਗੱਲ ਤੇ ਪ੍ਰਾਹੁਣੇ ਦੀ ਠੀਕ ਸੀ, ਇੱਥੇ ਇਹਦੇ ਨਾਂ ਤੇ ਕੁਝ ਵੀ ਨਹੀਂ ਹੈਗਾ। ਉਹ ਵਿਚਾਰਾ ਸਹੀ ਸੋਚਣ ਡਿਆ ਸੀ। ਕੋਈ ਗੱਲ ਨਹੀਂ, ਕਿਸੇ ਦਿਨ ਭਾਜੀ ਨਾਲ ਕਰਨਾ ਗੱਲਬਾਤ ਕਿ ਥੋੜ੍ਹਾ ਟਾਈਮ ਰੁਕ ਕੇ ਨਾ ਤੁਸੀਂ ਬੱਚਿਆਂ ਦੇ ਨਾਂ ਕਰਾ ਦਿਓ ਸਾਰੀ ਜਾਇਦਾਦ ਆਪਣੀ, ਕੱਲ੍ਹ ਨੂੰ ਵੀ ਤੇ ਕਰਾਉਣੀ ਹੈਗੀ ਆ। ਚੱਲ ਅਗਲੇ ਦਾ ਵੀ ਦਿਲ ਲੱਗਾ ਰਹੂਗਾ।
ਲੱਗਦਾ ਤੀਰ ਟਿਕਾਣੇ ਲੱਗ ਹੀ ਗਿਆ ਵਾ। ਜੇ ਕਿਤੇ ਡੈਡੀ ਨਾਲ ਇਹਨੇ ਗੱਲ ਕਰ ਲਈ ਨਾ ਤੇ ਮੇਰੇ ਸਾਰੇ ਰਾਹ ਜਿਹੜੇ ਸਾਫ਼ ਹੋ ਜਾਣੇ ਆ। ਜਾਇਦਾਦ ਵੀ ਮੇਰੇ ਨਾਂ ਨਾ ਲੱਗ ਹੀ ਜਾਣੀ ਆ ਹੁਣ। ਗੱਲ ਕਰੂਗਾ ਜਾ ਕੇ ਮੇਰੇ ਹਿਸਾਬ ਨਾਲ ਤੇ।
ਜੋਬਨ ਦੀ ਤਾਈ ਤੇ ਨਹੀਂ ਮੰਨੀ, ਬੜਾ ਉਹਨੂੰ ਮੈਂ ਸਮਝਾਇਆ ਕਿ ਆਹ ਕੰਮ ਇਦਾਂ ਕਰੀਏ। ਜੋਬਨ ਆਉਣ ਡਿਆ ਵਾ, ਮੇਰਾ ਇਰਾਦਾ ਇਹਦੇ ਨਾਲ ਗੱਲ ਕਰਦਾ ਵਾਂ।
ਉੱਥੇ ਅੱਗੇ ਹੀ ਆ ਜਾਂਦੇ, ਮੈਂ ਸਗੋਂ ਡਿਆ ਸੀਗਾ ਪਾਣੀ ਲਾਉਣ ਤੇ ਨਾਲੇ ਪੱਠੇ ਵੱਢਣ ਵਾਲੇ ਸੀਗੇ।
ਉਹ ਜੋਬਨ ਨੇ ਯਾਰ ਆਉਣਾ ਕੀ ਸੀ?
ਹਾਂ।
ਮੈਂ ਨਾ ਤੇਰੇ ਨਾਲ ਸਲਾਹ ਕਰਨੀ ਸੀ ਇੱਕ।
ਗੱਲ ਕਰਨੀ ਸੀ? ਕਿਹੜੀ ਗੱਲ ਕਰਨੀ ਸੀ ਤਾਇਆ ਜੀ?
ਉਹ ਯਾਰ ਗੱਲ ਕਾਹਦੀ ਕਰਨੀ ਸੀ, ਮੇਰਾ ਇਰਾਦਾ ਸੀ ਵੀ ਥੋੜ੍ਹੀ ਜਿਹੀ ਜ਼ਮੀਨ ਨਾ ਪ੍ਰਾਹੁਣੇ ਦੇ ਨਾਂ ਲਾ ਦਿੰਦੇ।
ਅੱਛਾ।
ਹੁਣ ਤੂੰ ਆਪ ਸਿਆਣਾ ਵਾ ਜੋਬਨ, ਮੰਨ ਲਾ ਹੁਣ ਤੇਰਾ ਹੀ ਵਿਆਹ ਹੋਇਆ ਹੋਏ ਤੇ ਤੂੰ ਆਪਣੇ ਸਹੁਰੇ ਪਿੰਡ ਰਹਿੰਦਾ ਹੋਏ ਤੇ ਜਦੋਂ ਕੰਮ ਤੂੰ ਸਾਰਾ ਸਾਂਭਿਆ ਵਾ, ਠੀਕ ਆ ਨਾ, ਤੇ ਪੁੱਤ ਜਦੋਂ ਤੇਰੇ ਨਾਂ ਕੋਈ ਚੀਜ਼ ਨਾ ਹੋਊਗੀ ਤਾਂ ਕਿੱਦਾਂ ਕੰਮ ਕਰੇਗਾ ਉੱਥੇ? ਇਸੇ ਗੱਲ ਨੂੰ ਲੈ ਕੇ ਨਾ ਤੇ ਮੈਂ ਸੋਚਣ ਡਿਆ ਵਾਂ ਵੀ ਲਵਲੀ ਦੇ ਨਾਂ ਨਾ ਥੋੜ੍ਹੀ ਜਿਹੀ ਪੈਲੀ ਲਾ ਦਾਂ।
ਤੁਸੀਂ ਤਾਈ ਜੀ ਨਾਲ ਸਲਾਹ ਨਹੀਂ ਕੀਤੀ?
ਸਲਾਹ ਮੈਂ ਕੀਤੀ ਆ, ਉਹ ਤਾਂ ਨਹੀਂ ਉਹ ਮੰਨਦੀ। ਹੁਣ ਤੂੰ ਸਿਆਣਾ ਵਾ, ਤੂੰ ਦੱਸ ਫਿਰ ਕਿੱਦਾਂ ਹੋਣੀ ਚਾਹੀਦੀ ਹੈ?
ਤਾਇਆ ਜੀ ਗੱਲ ਤੇ ਤੁਹਾਡੀ ਠੀਕ ਆ ਉਦਾਂ। ਹੁਣ ਜੇ ਸੋਚੀ ਜਾਵੇ ਨਾ ਤੇ ਅਕਸਰ ਉਹ ਵੀ ਮੁੰਡਾ ਵਾ, ਉਹਦੇ ਮਨ 'ਚ ਵੀ ਹੁੰਦਾ ਵੀ ਜੇ ਮੈਂ ਬੰਨਿਆਂ ਤੇ ਫਿਰਾਂ ਤੇ ਘੱਟੋ ਘੱਟ ਉਹਦੇ ਕੋਲ ਤੇ ਹੋਵੇ ਕੁਛ।
ਹੁਣ ਪੁੱਤ ਉਹ ਵੀ ਆਪਣਾ ਘਰ ਬਾਰ ਛੱਡ ਕੇ ਆਇਆ, ਠੀਕ ਹੈ ਕਿ ਨਹੀਂ? ਹੁਣ ਜਦੋਂ ਦਾ ਆਇਆ ਮੈਂ ਕਦੀ ਉਹਨੂੰ ਪੈਸਾ ਧੇਲਾ ਨਹੀਂ ਦਿੱਤਾ, ਨਾ ਹੀ ਉਹਨੇ ਮੇਰੇ ਕੋਲ ਮੰਗਿਆ ਵਾ। ਤੇ ਚੱਲ ਯਾਰ ਥੋੜ੍ਹੀ ਬਹੁਤੀ ਪੈਲੀ ਉਹਦੇ ਨਾਂ ਹੋਊਗੀ ਤੇ ਚੱਲ ਉਨੀ ਕੁ ਫਸਲ ਤੇ ਸਾਂਭਿਆ ਕਰੂਗਾ ਆਪਣੇ ਜੋਗੀ।
ਤਾਇਆ ਜੀ, ਤੁਸੀਂ ਤਾਈ ਨਾਲ ਸਲਾਹ ਨਹੀਂ ਕੀਤੀ? ਉਹਨਾਂ ਨੇ ਕੀ ਕਿਹਾ ਤੁਹਾਨੂੰ?
ਓਏ ਉਹ ਕਹਿੰਦੀ ਆ ਵੀ ਇਹਦੇ ਨਾਂ ਨਹੀਂ ਇਹ ਪੈਲੀ ਲਾਉਣੀ। ਗਾੜੀ ਕੋਈ ਬਾਲ ਬੱਚਾ ਹੋਊਗਾ ਨਾ, ਉਹਦੇ ਨਾਂ ਲਾ ਦਾਂਗੇ।
ਤਾਇਆ ਜੀ, ਜੇ ਤੇ ਸੋਚੀਏ ਅਸੀਂ ਲਵਲੀ ਦੇ ਪੱਖ ਤੋਂ, ਤੇ ਮੇਰੇ ਹਿਸਾਬ ਨਾਲ ਉਹਦੇ ਕੋਲ ਕੁਛ ਨਾ ਕੁਛ ਤੇ ਹੋਣਾ ਚਾਹੀਦਾ ਵਾ। ਇਹ ਗੱਲ ਤੁਹਾਡੀ ਬਿਲਕੁਲ ਠੀਕ ਆ, ਪਰ ਜੇ ਸੋਚੀਏ ਨਾ ਹੁਣ ਅਸੀਂ ਆਪਣੇ ਪੱਖ ਤੋਂ, ਤੇ ਗੱਲ ਇਹ ਆ ਵੀ ਕਿੰਨੀਆਂ ਹੀ ਖਬਰਾਂ ਸੁਣਨੇ ਆ, ਨਾਲੇ ਜ਼ਮੀਨ ਕਿਹੜੀ ਘੱਟ ਵਾ।
ਓਏ ਆਹੋ, ਇਹ ਤੇ ਗੱਲ ਤੇਰੀ ਠੀਕ ਆ।
ਹਨਾ? ਜਾਇਦਾਦ ਵੇਖ ਕੇ ਤੇ ਬੰਦੇ ਦਾ ਮਨ ਤੇ ਝੱਟ ਬਦਲ ਜਾਂਦਾ। ਹੁਣ ਅਸੀਂ ਇਹ ਥੋੜੀ ਚਾਹੁੰਦੇ ਆ, ਮੰਨ ਲਓ ਤੁਸੀਂ ਸਭ ਕੁਝ ਦੇ ਦਿਓ ਉਹਨੂੰ, ਮੁੜ ਕੇ ਤੁਹਾਨੂੰ ਨਾ ਪੁੱਛੇ ਤੇ ਫਿਰ ਕੀ ਕਰਨਾ?
ਆਹੋ, ਗਲਤੀ ਤੇ ਸੋਚ ਵਾ। ਤਾਂ ਹੀ ਤੇ ਤੇਰੀ ਤਾਈ ਮੰਨਣ ਨਹੀਂ ਡਈ।
ਤੁਸੀਂ ਐਉਂ ਕੰਮ ਕਰੋ, ਮੇਰੇ ਕੋਲ ਇੱਕ ਤਰੀਕਾ ਹੋਰ ਹੈਗਾ।
ਦੱਸ ਮੇਰਾ ਪੁੱਤ।
ਪੈਲੀ ਅਜੇ ਰਹਿਣ ਦਿਓ।
ਹਾਂ।
ਉਹਦਾ ਖਾਤਾ ਇੱਥੇ ਖੁਲ੍ਹਾ ਛੱਡੋ।
ਪੈਸਾ ਧੇਲਾ ਉਹਦੇ ਨਾਂ ਕਰਾ ਦਾਂ ਫਿਰ?
ਹਾਂ, ਇਹ ਕੰਮ ਕਰ ਲਓ, ਰੁਪਈਆ 2-3 ਲੱਖ, 5 ਲੱਖ ਉਹਦੇ ਨਾਂ ਜਮ੍ਹਾਂ ਕਰਾ ਦਿਓ, ਬੇਸ਼ੱਕ FD ਕਰਾ ਦਿਓ, ਤੇ ਚੱਲ ਉਹਨੂੰ ਵੀ ਹੌਸਲਾ ਹੋਊਗਾ ਵੀ ਮੇਰਾ ਸੋਚਦੇ ਨੇ।
ਉਹ ਨਹੀਂ ਪੁੱਤ, FD ਕੀ ਕਰਾਉਣੀ ਆ, ਹੁਣ ਤੈਨੂੰ ਪਤਾ ਵੀ ਘਰਾਂ ਦੇ ਕਿੰਨੇ ਖਰਚੇ ਆ।
ਆਹੋ, ਨਹੀਂ, ਬੜਾ ਬਿਲਕੁਲ, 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 ਬਿਲਕੁਲ।
ਉਹਨੇ ਵੀ ਆਪਣੇ ਯਾਰਾਂ ਦੋਸਤਾਂ ਲਾਗੇ ਜਾਣਾ ਜੂਣਾ ਹੁੰਦਾ। ਤੇ ਪੈਸਾ ਧੇਲਾ ਹੋਊਗਾ ਤੇ ਜਾਊਗਾ।
ਸਹੀ ਗੱਲ ਹੈ ਤੁਹਾਡੀ, ਤੁਸੀਂ ਇਹੋ ਕੰਮ ਹੀ ਕਰੋ।
ਚੱਲ ਇਦਾਂ ਹੀ ਕਰ ਲੈਂਦੇ ਆ ਫਿਰ, 5 ਲੱਖ ਰੁਪਈਆ ਉਹਦੇ ਨਾਂ ਜਮ੍ਹਾਂ ਕਰਾ ਦਿੰਦਾ।
ਬਾਕੀ ਪੈਲੀ ਤੋਂ ਵੀ ਮੈਂ ਤੁਹਾਨੂੰ ਡੱਕਦਾ ਨਹੀਂ, ਪਰ ਗੱਲ ਇਹ ਹੈ ਨਾ, ਇਹਨਾਂ ਦੇ ਨਾਂ ਕਰਾਤੀ ਚਾਹੇ ਇਹਨਾਂ ਦੇ ਨਿਆਣੇ ਦੇ ਨਾਂ ਕਰਾਤੀ, ਗੱਲ ਤੇ ਇੱਕ ਹੀ ਹੈ ਨਾ।
ਆਹ ਗੱਲ ਤੇ ਇੱਕ ਹੀ ਆ।
ਹਨਾ? ਤੇ ਤੁਸੀਂ ਮੇਰੇ ਹਿਸਾਬ ਨਾਲ ਪੈਸੇ ਵਾਲਾ ਕੰਮ ਰੱਖੋ।
ਚੱਲ ਇਦਾਂ ਹੀ ਪੁੱਤ ਕਰ ਲੈਂਦੇ ਆ, ਤਾਂ ਹੀ ਤੇ ਤੇਰੀ ਸਲਾਹ ਲਈ ਆ ਵੀ ਕਿੱਦਾਂ ਹੋਣੀ ਚਾਹੀਦੀ।
ਮੇਰੇ ਹਿਸਾਬ ਨਾਲ ਤੇ ਉਦਾਂ ਇਦਾਂ ਹੋਣੀ ਚਾਹੀਦੀ, ਬਾਕੀ ਤੁਸੀਂ ਸਿਆਣੇ ਜੇ।
ਚਲੋ ਠੀਕ ਆ। ਜਾਣਾ ਤੂੰ ਹੁਣ?
ਨਹੀਂ ਨਹੀਂ।
ਹੈਂ?
ਮੈਂ ਤਾਂ ਇੱਥੇ ਪੱਠੇ ਵੱਢਣ ਲੱਗਾ ਵਾਂ, ਤੁਸੀਂ ਕਰ ਲਓ ਜੇ ਕੋਈ ਕੰਮ ਕਰਨਾ ਤੇ ਮੈਂ ਆ ਜਾਣਾ ਪੱਠੇ ਵੱਢ ਕੇ।
ਚੱਲ ਠੀਕ ਆ।
ਹਾਂ, ਠੀਕ ਹੈ।
ਚੰਗਾ ਫਿਰ ਪੁੱਤ।
ਆਹ ਤੇ ਨਵਾਂ ਹੀ ਪੰਗਾ ਪੈ ਚੱਲਿਆ ਓਏ। ਜੇ ਕਿਤੇ ਪੈਲੀ ਤਾਏ ਨੇ ਸਾਰੀ ਇਹਦੇ ਨਾਂ ਕਰਾਤੀ ਤੇ ਮੇਰੇ ਕੋਲ ਕੀ ਰਹਿਣਾ ਵਾ? ਆਹ ਤੇ ਚੰਗੇ ਮੌਕੇ ਦਿਮਾਗ ਕੰਮ ਕਰ ਗਿਆ ਮੇਰਾ ਵੀ ਕਿਹਾ ਵੀ ਚੱਲ ਪੈਸੇ ਕਰਾ ਦੋ ਇਹਦੇ ਨਾਂ। ਪੈਸੇ ਦੀ ਕਿਹੜੀ ਗੱਲ ਵਾ, 2, 4, 5 ਲੱਖ ਲੈ ਵੀ ਜਾਊਗਾ, ਆ ਕਰੋੜਾਂ ਦੀ ਜਾਇਦਾਦ ਤੇ ਛੱਡ ਜੂ। ਤੇ ਜੇ ਕਿਤੇ ਇੱਥੇ ਬਹਿ ਗਿਆ ਨਾ ਉਹ ਪੱਕਾ, ਤੇ ਫੇਰ ਜੋਬਨਾ ਕੱਖ ਨਹੀਂ ਮਿਲਣਾ। ਇੱਕ ਕੰਮ ਹੋਰ, ਬੂਟੇ ਨੂੰ ਕਰਨਾ ਪਿੰਡ ਫੋਨ। ਬੈਠਾ ਤੇ ਪ੍ਰਾਹੁਣਾ ਬੰਬੀ ਤੇ ਹੀ ਆ, ਨਾਲੇ ਤੇ ਨਾਲ ਗੱਲਬਾਤ ਕਰਕੇ ਆਉਣਾ, ਨਾਲੇ ਬੂਟੇ ਨੂੰ ਕਹਿਣਾ ਵੀ ਅੱਜ ਕੱਲ੍ਹ 'ਚ ਇਹਦਾ ਕੰਮ ਕਰ ਦੇ। ਇਹ ਨਾ ਹੋਵੇ ਵੀ ਜਿੱਦਾਂ ਤਾਇਆ ਇਹਦਾ ਹਮਦਰਦ ਬਣਿਆ ਨਾ, ਸਭ ਕੁਝ ਪਰਦੇ ਨਾਲ ਹੀ ਇਹਦੇ ਨਾਂ ਲਵਾ ਦੇ। ਆਹ ਤੇ ਮੱਤ ਉਹਦੇ ਦਿਮਾਗ 'ਚ ਪੈ ਗਈ ਆ ਤੇ ਮੇਰੀ ਸਲਾਹ ਲੈਣ ਆ ਗਿਆ। ਇਹੋ ਕੰਮ ਹੀ ਕਰਨਾ ਪੈਣਾ। ਬੂਟੇ ਨੂੰ ਵੀ ਲਾਉਣਾ ਫੋਨ ਤੇ ਨਾਲੇ ਪ੍ਰਾਹੁਣੇ ਨੂੰ ਤੋਂ ਪੁੱਛ ਕੇ ਆਵਾਂ, ਇਹ ਕਿਹੜੀ ਬੂਟੀ ਡਿਆ ਪਿਆਉਣ ਤਾਏ ਨੂੰ।
ਸੰਦੀਪ, ਜਦੋਂ ਤੇਰਾ ਵੀ ਵਿਆਹ ਹੋ ਗਿਆ ਨਾ, ਤੇ ਜਦੋਂ ਤੇਰਾ ਪ੍ਰਾਹੁਣਾ ਇੱਥੇ ਰਿਹਾ ਕਰੂਗਾ ਨਾ, ਤੇ ਮੈਂ ਵੀ ਸ਼ਿਕਾਇਤਾਂ ਲਾਇਆ ਕਰੂੰਗੀ, ਵੇਖੀਂ ਸਹੀ।
ਕੋਈ ਗੱਲ ਨਹੀਂ, ਲਾ ਲਿਓ ਜਿਹੜੀਆਂ ਸ਼ਿਕਾਇਤਾਂ ਲਾਉਣੀਆਂ ਤੁਸੀਂ।
ਆਪ ਬੜੀ ਛੇਤੀ ਲਾਉਂਦੀ ਆ ਨਾ।
ਹੜ ਹੜ ਕਰਨ ਡਈਆਂ ਜੇ, ਤੁਹਾਨੂੰ ਨਹੀਂ ਪਤਾ ਵੀ ਘਰ ਦਾ ਕੋਈ ਕੰਮ ਕਰ ਲਈਏ? ਆਣ ਕੇ ਬਹਿ ਗਈਆਂ ਜੇ ਇੱਥੇ।
ਮੰਮੀ, ਕੀ ਗੱਲ ਹੋ ਗਈ ਆ?
ਗੱਲ ਕੀ ਹੋਣੀ ਆ, ਰੋਟੀ ਬਣਨ ਵਾਲੀ ਆ, ਸਫਾਈ ਹੋਣ ਵਾਲੀ ਆ, ਤੁਸੀਂ ਦੰਦ ਕੱਢਣ ਡਈਆਂ ਜੇ ਇੱਥੇ ਆਣ ਕੇ।
ਤੇ ਫਿਰ ਕੀ ਮੰਮੀ, ਕੰਮ ਕਰ ਹੀ ਲੈਣਾ ਵਾ। ਅੱਗੇ ਤੇ ਤੁਸੀਂ ਕਦੀ ਇਦਾਂ ਕੀਤਾ ਨਹੀਂ ਸੀ, ਅੱਜ ਕੀ ਹੋ ਗਿਆ ਤੁਹਾਨੂੰ?
ਪਹਿਲਾਂ ਕੰਮ ਕਰੀਦਾ ਹੁੰਦਾ ਵਾ ਤੇ ਬਾਅਦ ਵਿੱਚ ਬਹੀਦਾ ਹੁੰਦਾ ਵਾ।
ਮੰਮੀ ਹੈ ਤੇ ਸਹੀ ਆ, ਇੰਨੇ ਗੁੱਸੇ ਨਾਲ ਕਾਹਲੀ ਪੈਂਦੇ ਆ?
ਮੈਂ ਜਿਹੜੀ ਗੱਲ ਕਹੀ ਆ ਨਾ, ਉਹੋ ਹੀ ਗੱਲ ਵਾ।
ਮੰਮੀ, ਗੱਲ ਤੇ ਦੱਸੋ, ਹੋਇਆ ਕੀ ਆ?
ਇੱਕ ਤੇ ਉੱਠਣਾ 8 ਵਜੇ ਹੁੰਦਾ ਵਾ, ਦੂਜਾ ਕੰਮ ਨਹੀਂ ਟਾਈਮ ਨਾਲ ਕਰਨਾ ਹੁੰਦਾ ਤੁਸੀਂ। ਨਾਲੇ ਜਿਹੜੀ ਇੱਥੇ ਰਹਿਣ ਦੀ ਗੱਲ ਵਾ ਨਾ, ਉਹ ਘੱਟ ਵੱਧ ਹੀ ਕਰਿਆ ਕਰੋ। ਹਰ ਟਾਈਮ ਇੱਕੋ ਗੱਲ ਫੜ ਕੇ ਬੈਠੀਆਂ ਰਹਿੰਦੀਆਂ ਜੇ, ਇੱਥੇ ਰਹਿਣਾ ਵਾ, ਇੱਥੇ ਰਹਿਣਾ ਵਾ।
ਮੰਮੀ, ਗੱਲ ਕੀ ਹੋਈ ਆ? ਸਾਨੂੰ ਦੱਸੋ ਤੇ ਸਹੀ। ਆਜੋ ਇੱਥੇ ਬਹੋ, ਫਿਰ ਹੀ ਪਤਾ ਲੱਗੂਗਾ।
ਬਹਿ ਕੇ ਗੱਲ ਕਰੋ ਮੰਮੀ।
ਮੈਂ ਨੀ ਗਾ ਬਹਿਣਾ, ਜਾ ਕੇ ਨਾ ਤੇ ਰੋਟੀ ਪਾਣੀ ਬਣਾ ਲਾ। ਟੋਕ ਕੇ ਆਣ ਕੇ ਨਾ ਤੇ ਲਾਗੇ ਬਹਿ ਜਾਨੀ ਆ। ਅੰਦਰ ਆ ਜਾ ਤੇ ਰੋਟੀ ਪਾਣੀ ਬਣਾ ਆਣ ਕੇ।
ਰੁਪਿੰਦਰ, ਮੰਮੀ ਨੂੰ ਪਤਾ ਨਹੀਂ ਕੀ ਹੋ ਗਿਆ ਵਾ ਅੱਜ, ਅੱਗੇ ਤੇ ਕਦੀ ਇਦਾਂ ਬੋਲੇ ਨਹੀਂ ਸੀ।
ਸੰਦੀਪ, ਮੈਨੂੰ ਤੇ ਆਪ ਨਹੀਂ ਸਮਝ ਲੱਗਣ ਦੀ, ਪਤਾ ਨਾ ਗੱਲ ਕੀ ਆ। ਮੰਮੀ ਦੇ ਮਨ ਵਿੱਚ ਇਹ ਗੁੱਸਾ ਵਾ ਵੀ ਲਵਲੀ ਇੱਥੇ ਕਿਉਂ ਰਹਿਣ ਦਿਆ ਵਾ, ਜਿੱਥੇ ਤੱਕ ਮੈਨੂੰ ਲੱਗਣ ਦਿਆ ਵਾ। ਤੈਨੂੰ ਵੀ ਪਤਾ ਵਾ, ਜਦੋਂ ਜਵਾਈ ਭਾਈ ਆ ਕੇ ਇਦਾਂ ਰਹਿਣ ਤੇ ਚੰਗੇ ਥੋੜਾ ਲੱਗੀਦਾ ਵਾ।
ਤੇ ਭਾਜੀ ਕਿਹੜਾ ਮਾੜੀ ਚੰਗੀ ਕਹਿਣ ਡੇ ਕਿਸੇ ਨੂੰ? ਉਹਨਾਂ ਨੇ ਕਿਹੜਾ ਕੋਈ ਗੱਲ ਕੀਤੀ ਆ?
ਕਹਿੰਦੇ ਤੇ ਨਹੀਂ ਆ ਸੰਦੀਪ, ਪਰ ਪਤਾ ਨਹੀਂ ਆ ਮੰਮੀ ਦੇ ਮਨ ਵਿੱਚ ਕੀ ਚੱਲਣ ਦਿਆ ਵਾ। ਕੱਲ ਪਰਸੋਂ ਦੇ ਨਾ ਬਸ ਇਦਾਂ ਬੁਝੇ ਬੁਝੇ ਜੇ ਆ, ਗੱਲ ਖੁਸ਼ ਹੋ ਕੇ ਕਰਨੀ ਨਹੀਂ ਦੇ ਕਿਸੇ ਦੇ ਨਾਲ ਵੀ।
ਵੇਖ ਲਓ, ਕਦੀ ਨਹੀਂ ਮੰਮੀ ਨੂੰ ਗੁੱਸਾ ਆਇਆ ਜਿੱਦਾਂ ਅੱਜ ਗੁੱਸਾ ਕਰਨ ਡੇ ਸੀ।
ਉਹ ਨਿਬੇੜ ਲਿਆ ਕੰਮ ਭਾਜੀ?
ਓਏ ਆਹੋ, ਨਿਬੜ ਗਿਆ ਸੀ।
ਹੂੰ।
ਮੈਂ ਜਿੰਦਾ ਮਾਰ ਹੀ ਦਿੰਨਾ ਵਾ।
ਚੱਲ ਵਧੀਆ ਕੀਤਾ, ਮੈਂ ਵੀ ਚੱਲਿਆ ਹਾਂ ਪੱਠੇ ਲੈ ਕੇ।
ਹੋਰ? ਅੱਛਾ।
ਤੇ ਮੈਂ ਵੇਖਿਆ ਤੁਹਾਨੂੰ ਇੱਧਰ ਤੇ ਮੈਂ ਕਿਹਾ ਚੱਲ ਇੱਧਰ ਨੂੰ ਗੱਲਬਾਤ ਕਰਨੀ ਭਾਈ ਨਾਲ ਜਾ ਕੇ ਨਾਲੇ। ਹੋਰ ਭਾਜੀ, ਕਿੱਦਾਂ ਕੰਮ ਕਾਰ ਚੱਲਣ ਦੇ ਸਾਰੇ?
ਕੰਮ ਕਾਰ ਵਧੀਆ ਹੀ ਆ, ਤੇਰੇ ਸਾਹਮਣੇ ਹੀ ਆ।
ਠੀਕ ਹੈ, ਠੀਕ ਹੈ।
ਵਧੀਆ ਚੱਲਣ ਡਿਆ ਕਾਰੋਬਾਰ।
ਮੈਂ ਵੀ ਵੇਖਣ ਡਿਆ ਸੀ, ਮੈਂ ਕਿਹਾ ਭਾਜੀ ਨੇ ਪਿੰਡ ਨਹੀਂ ਮਾਰਿਆ ਫੇਰਾ, ਪਿੰਡੋਂ ਹੋਣਾ ਸੀ ਇੱਕ ਵਾਰੀ।
ਪਿੰਡ ਵੀ ਚੱਲ ਜਾਂਗੇ, ਸਭ ਕੁਝ ਤਾਂ ਇੱਥੇ ਆ।
ਹੂੰ।
ਪਿੰਡ ਜਾਵਾਂਗੇ, ਹੱਥ ਝੋਲਾਂ ਦੇ ਕੋ ਨਾ ਕੋ ਮੇਰੇ।
ਚਲੋ ਮੈਂ ਤਾਂ ਤਾਂ ਕਹਿਣ ਡਿਆ ਸੀ, ਉਹ ਮੈਂ ਕਿਹਾ ਇੱਥੇ ਤੇ ਚੱਲ ਤੁਸੀਂ ਕੰਮ ਕਰ ਨਹੀਂ ਡੇ ਜੇ, ਪਿੰਡ ਵਾਲਾ ਵੀ ਕੰਮ ਸਾਂਭੋ, ਮਗਰੋਂ ਹੋਰ ਨਾ ਸਾਂਭਜੇ ਕੋਈ।
ਆਹ ਉਹ ਪਿੰਡ ਵਾਲਾ ਜਿਹੜਾ ਕੰਮ ਆ ਨਾ, ਉਹ ਪਿੰਡ ਵਾਲਿਆਂ ਨੇ ਸਾਂਭਿਆ ਵਾ। ਉਹ ਕੰਮ ਦੀ ਤੂੰ ਟੈਨਸ਼ਨ ਨਾ ਲੈ, ਠੀਕ ਆ? ਤੇ ਆਹ ਕੰਮ ਦੀ ਟੈਨਸ਼ਨ ਵੀ ਨਾ ਲੈ ਤੂੰ। ਤੈਨੂੰ ਤਾਂ ਮੈਂ ਪਹਿਲੇ ਦਿਨ ਤੋਂ ਕਿਹਾ ਸੀ ਕਿ ਹੁਣ ਕੰਮ ਘੱਟ ਹੀ ਕਰਿਆ ਕਰ ਤੂੰ, ਤੇਰੀ ਟੈਨਸ਼ਨ ਘਟਾ ਦੇਣੀ ਆ ਮੈਂ। ਬਾਕੀ ਤੂੰ ਪਿੰਡ ਦੀ ਟੈਨਸ਼ਨ ਨਾ ਲੈ, ਪਿੰਡ ਵੀ ਅਸੀਂ ਤੋਪਾਂ ਬੀੜੀਆਂ ਪੂਰੀਆਂ, ਠੀਕ ਆ ਨਾ? ਜਦੋਂ ਮੌਕਾ ਆਇਆ ਚਲਾ ਦਈਦੀਆਂ ਵਾ।
ਕੋਈ ਗੱਲ ਨਹੀਂ ਲਵਲੀ, ਆਕੜ ਦੇ ਵਿੱਚ ਬੜੀ ਹੈ ਨਾ, ਅੱਜ ਤੇਰਾ ਵੀ ਕੰਮ ਹੋਇਆ ਹੀ ਖੜਾ। ਹਾਂ ਬੂਟੇ, ਮੈਂ ਕਿਹਾ ਲਵਲੀ ਤੁਰ ਪਿਆ ਬੰਬੀ ਤੋਂ, ਇੱਥੇ ਹੀ ਘੇਰ ਲੈ ਨੂੰ ਰਾਹ ਜੀ। ਹਾਂ ਚੰਗਾ।
ਕਰਤਾ ਪੀਣ?
ਮੈਂ ਤੇ ਕਰਨਾ ਹੀ ਜੋਬਨ। ਉਦਾਂ ਨਾ ਕੁਛ ਨਹੀਂ ਹਾਲ ਤੁਹਾਡਾ। ਤੂੰ ਆਪਣੇ ਯਾਰਾਂ ਦੋਸਤਾਂ ਨਾਲ ਤੁਰਿਆ ਫਿਰਿਆ ਕਰ ਤੇ ਪਿਓ ਤੇਰਾ ਨਾ ਆਪਣਿਆਂ ਨਾਲ। ਤੇ ਸਾਰੇ ਕੰਮ ਕਰਨ ਨੂੰ ਮੈਂ ਹੀ ਆ ਬਸ।
ਉਹ ਚੱਲ। ਉਹ ਮਾਤਾ, ਘਰ ਦੇ ਕੰਮ ਕਰੀਦੇ ਹੀ ਆ, ਜੇ ਇੱਕ ਅੱਧਾ ਕਰਨਾ ਪਿਆ ਤੇ ਫਿਰ ਕੀ ਹੋ ਗਿਆ?
ਇੱਕ ਅੱਧਾ? ਸਾਰੇ ਕੰਮ ਮੈਂ ਹੀ ਕਰਦੀ ਆ, ਤੁਸੀਂ ਦੋਵੇਂ ਜਣੇ ਕੀ ਕਰਦੇ ਈ ਓ?
ਉਹ ਮੰਮੀ, ਮੈਂ ਜਿਹੜਾ ਕੰਮ ਕਰਕੇ ਆਇਆ ਨਾ, ਤੁਸੀਂ ਖੁਸ਼ ਹੋਏ ਨਾ ਸੁਣ ਕੇ। ਮੈਂ ਕੀਤਾ ਸੀ ਕਿਸੇ ਬੰਦੇ ਨੂੰ ਫੋਨ, ਤਾਇਆ ਮੇਰੇ ਨਾਲ ਗੱਲ ਕਰਦਾ ਸੀ, ਕਹਿੰਦਾ ਸੀਗਾ ਇਹ ਪ੍ਰਾਹੁਣੇ ਦੇ ਨਾਂ ਤੇ ਕੁਛ ਵੀ ਨਹੀਂਗਾ, ਵਿਚਾਰਾ ਨੌਕਰਾਂ ਵਾਂਗੂ ਕੰਮ ਕਰਦਾ। ਕਹਿੰਦਾ ਪੈਲੀ ਨਾ ਨਾਂ ਕਰਾ ਦਈਏ। ਤੇ ਮੈਂ ਉਹਦਾ ਡੱਕਿਆ ਉਹਨੂੰ, ਮੈਂ ਕਿਹਾ ਵੀ ਇਹ ਕੰਮ ਨਾ ਕਿਤੇ ਕਰਦੇ ਹੁਣੇ ਹੀ। ਮੈਂ ਕਿਹਾ ਮੁੜ ਕੇ ਜੇ ਪੈਲੀ ਲੈ ਕੇ ਭੱਜ ਗਿਆ ਇੱਥੋਂ ਫੇਰ? ਤੇ ਦੂਜਾ ਕੰਮ ਇਹ ਵੀ ਮੈਂ ਮੁੰਡੇ ਕਿਸੇ ਨੂੰ ਫੋਨ ਕੀਤਾ ਵਾ, ਮੈਂ ਉਹਨੂੰ ਕਿਹਾ ਵੀ ਇਹਨੂੰ ਭਜਾ ਦੇ, ਅੱਜ ਅੱਜ ਹੀ ਇਹ ਕੰਮ ਕਰ ਦੇ। ਤੇ ਮੇਰੇ ਹਿਸਾਬ ਨਾਲ ਨਾ ਬੰਬੀ ਤੇ ਆ ਲਵਲੀ, ਉਹਨੂੰ ਉੱਥੋਂ ਆਉਂਦਿਆਂ ਘੇਰ ਲੈਣਾ ਉਹਨਾਂ ਨੇ।
ਮੈਂ ਨਖੱਤਿਆ, ਹੋਰ ਨਾ ਕੋਈ ਸਿਆਪਾ ਪਾ ਕੇ ਬਹਿ ਜੀਂ। ਤੈਨੂੰ ਮੈਂ ਇਹ ਤੇ ਨਹੀਂ ਕਿਹਾ ਵੀ ਤੂੰ ਮੁੰਡਿਆਂ ਨੂੰ ਫੋਨ ਕਰ, ਤੂੰ ਤੇ ਹੱਦ ਹੀ ਕਰ ਦਿੱਤੀ ਆ। ਉਹਨੂੰ ਭਜਾਉਂਦਾ ਭਜਾਉਂਦਾ ਨਾ ਆਪਣੇ ਗਲ ਨਾ ਕੋਈ ਸਿਆਪਾ ਪਾ ਲਈਂ, ਹੋਰ ਨਾ ਬਿਪਤਾ ਖੜੀ ਕਰਦੀਂ ਇੱਥੇ।
ਉਹ ਮਾਤਾ, ਹੁਣ ਜੇ ਪੈਲੀ ਆਉਣ ਲੱਗੀ ਆ ਨਾ, ਤੇ ਹੁਣ ਅੜਚਨ ਨਾ ਪਾਓ, ਜਿਹੜਾ ਕੰਮ ਹੁੰਦਾ ਹੋਣ ਦੋ। ਇੱਕ ਵਾਰੀ ਭੱਜ ਗਿਆ ਨਾ ਇੱਥੋਂ ਤੇ ਮੁੜ ਕੇ ਸਭ ਕੁਝ ਸਾਡੇ ਵਾਸਤੇ ਹੀ ਆ, ਤੇ ਜੇ ਨਾ ਭੱਜਿਆ ਨਾ ਤੇ ਸਭ ਕੁਝ ਤਾਏ ਨੇ ਉਹਨੂੰ ਦੇ ਦੇਣਾ ਵਾ, ਮੁੜ ਕੇ ਵੇਂਹਦੇ ਰਿਹੋ, ਪੈਲੀ ਲੱਭ ਲਿਓ।
ਇਹਦਾ ਤੇ ਕੁਛ ਨਹੀਂ ਹਾਲ, ਵੇਖਾਂ ਕਿੱਦਾਂ ਬੁੜਕਦਾ ਵਾ, ਕਿੱਧਰ ਨੂੰ ਜਾਂਦਾ ਵਾ ਇਹ। ਪੂਰੀ ਗੱਲ ਤੇ ਇਹਨੇ ਸੁਣਨੀ ਨਹੀਂ ਕਿਸੇ ਦੀ ਕਿਤੇ। ਇੱਕ ਇਹਦਾ ਪਿਓ ਵਾ, ਉਹ ਪਤਾ ਨਹੀਂ ਕਿੱਥੇ ਉੱਡਿਆ ਰਹਿੰਦਾ ਵਾ। ਵੀ ਤੂੰ ਹੀ ਇਹਨੂੰ ਸਮਝਾ ਕੁਛ ਵੀ ਇਹਨਾਂ ਕੰਮਾਂ 'ਚ ਕੀ ਰੱਖਿਆ ਵਾ, ਉਦਾਂ ਗੱਲ ਕਰਕੇ ਵੇਖ ਲੈ ਤਾਏ ਨਾਲ ਜਿਹੜੀ ਕਰਨੀ ਆ।
ਲਵਲੀ ਆਉਣ ਲੱਗਾ ਲੱਗਦਾ ਇੱਧਰੋਂ। ਬਹਿ ਹੀ ਜਾਂਦੇ 2 ਮਿੰਟ ਥੱਲੇ।